ਸ਼੍ਰੀ ਵਾਹਿਗੁਰੂ ਸਹਬ ਜੀ ਬਰੜੀ ਮਹੱਲਾ ਚੌਥਾ ਹਰਜਨ ਰਾਮ ਨਾਮ ਗੁਣ ਗਾਵੇ ਜੇ ਕੋਈ ਨਿੰਦ ਕਰੇ ਹਰਜਨ ਕੀ ਆਪਣਾ ਗੋਨਨਾ ਹਰ ਜਨ ਰਾਮ ਨਾਮ ਗੁਣ ਗਾਵੇ ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਵਾਵੇ ਪ੍ਰਭ ਜੋ ਕਿਛੁ ਕਰੇ ਸੋ ਆਪੇ ਸੋਮੀ ਹਰਪੇ ਕਰ ਕਮਾਵੇ ਰੱਬ ਅਪੇ ਹੀ ਮਤ ਦੇਵੇ ਸੁਆਮੀ ਹਰ ਅਪੇ ਬੋਲ ਬੁਲਾਵੇ ਰੱਬ ਤੇ ਪੰਜ ਤਤ ਵਿਸਥਾਰ ਵਿੱਚ ਤਾ ਤੂੰ ਪੰਜ ਆਪ ਪਾਵੇ ਜਨ ਨਾਨਕ ਹਰ ਅਪੇ ਚਗਰ ਚੁਕਾਵੇ ਹਰ ਅਪੇ ਪੰਜ ਤਤ ਵਿਸਥਾਰ ਵਿਤ ਤੂ ਪੰਜ ਆਪ ਪਾਵੇ ਜਨ ਨਾਨਕ ਸਤਗੁਰ ਮੇਲੇ ਆਪੇ ਹਰ ਅਪੇ ਚਗਰ ਚੁਕਾਵੇ ਦੀ ਖਲਸ ਵਾਹਿਗੁਰਜੀ ਕੀ